ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਆਪਣੀਆਂ ਮੱਝਾਂ ਜਾਂ ਗਾਵਾਂ ਨੂੰ ਸਰੋਂ ਦਾ ਤੇਲ ਖਵਾਉਣ ਨਾਲ ਦੁੱਧ ਅਤੇ ਫੈਟ ਦੋਵਾਂ ਦੇ ਵਿੱਚ ਹੀ ਵਾਧਾ ਹੋ ਜਾਂਦਾ। ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਇੱਕ ਐਸੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜੋ ਹਰੇਕ ਸਰਦੀ ਦੇ ਮੌਸਮ ਦੇ ਵਿੱਚ ਲਗਭਗ ਹਰੇਕ ਜਿਹੜਾ ਡੈਰੀ ਕਿਸਾਨ ਹੈ ਉਹਦੇ ਮਨ ਦੇ ਵਿੱਚ ਆਉਂਦਾ ਹੈ ਕਿ ਆਪਣੀਆਂ ਪਸ਼ੂਆਂ ਨੂੰ, ਮੱਝਾਂ ਗਾਵਾਂ ਨੂੰ ਸਰੋਂ ਦਾ ਤੇਲ ਸਰਦੀਆਂ ਦੇ ਵਿੱਚ ਦੇਣਾ ਚਾਹੀਦਾ ਜਾਂ ਨਹੀਂ, ਜੇ ਖਵਾਉਣਾ ਚਾਹੀਦਾ ਤਾਂ ਕਿੰਨੀ ਮਾਤਰਾ ਦੇ ਵਿੱਚ ਅਤੇ ਇਹਦਾ ਜਿਹੜਾ ਸਹੀ ਤਰੀਕਾ ਕੀ ਹੈ। ਕਈ ਕਿਸਾਨ ਪੁਰਾਣੀ ਰੀਤ ਦੇ ਅਨੁਸਾਰ, ਪੁਰਾਣੇ ਤਜਰਬੇ ਅਨੁਸਾਰ ਪਸ਼ੂਆਂ ਨੂੰ ਸਰੋਂ ਦਾ ਤੇਲ ਦਿੰਦੇ ਨੇ, ਪਰ ਬਹੁਤੇ ਕਿਸਾਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਸ ਤੇਲ ਦੇ ਵਿੱਚ ਅਸਲ ਵਿੱਚ ਕਿਹੜੇ ਤੱਤ ਹੁੰਦੇ ਨੇ ਤੇ ਜਿਹੜੇ ਇਹ ਤੱਤ ਨੇ ਪਸ਼ੂ ਦੇ ਸਰੀਰ ਦੇ ਵਿੱਚ ਕੀ ਕੰਮ ਕਰਦੇ ਨੇ। ਕਈ ਵਾਰੀ ਗਲਤ ਮਾਤਰਾ ਜਾਂ ਗਲਤ ਤਰੀਕੇ ਦੇ ਨਾਲ ਤੇਲ ਦੇਣ ਦੇ ਨਾਲ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਹੋ ਸਕਦਾ। ਇਸ ਲਈ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਨਾਲ, ਵਿਗਿਆਨਕ ਤਰੀਕੇ ਦੇ ਨਾਲ ਅਤੇ ਕਿਸਾਨਾਂ ਦੇ ਜਿਹੜੇ ਆਪਣੇ ਤਜਰਬੇ ਨੇ ਉਹਨਾਂ ਦੇ ਆਧਾਰ ਤੇ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਬੇਨਤੀ ਆ ਵੀ ਜੋ ਵੀ ਕੋਈ ਕਿਸਾਨ ਪਹਿਲੀ ਵਾਰ ਚੈਨਲ ਤੇ ਆਏ ਨੇ, ਚੈਨਲ ਦੇ ਉੱਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਤੇ ਚੈਨਲ ਦੇ ਉੱਤੇ ਆਪਾਂ ਖੇਤੀ ਦੇ ਨਾਲ ਜਾਂ ਡਾਇਰੀ ਫਾਰਮਿੰਗ ਦੇ ਨਾਲ ਸੰਬੰਧਿਤ ਜਾਣਕਾਰੀ ਜਿਹੜੀ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤਾਂ ਇਹ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਨੋਟੀਫਿਕੇਸ਼ਨ ਵਾਲਾ ਜਿਹੜਾ ਬੈਲ ਹੈ ਉਹਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਕੋਈ ਵੀ ਜਿਹੜੀ ਵੀਡੀਓ ਹੈ ਉਹਦੀ ਜਾਣਕਾਰੀ ਤੁਹਾਨੂੰ ਪਹਿਲਾਂ ਤੋਂ ਮਿਲਦੀ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਵੀਡੀਓ ਸ਼ੁਰੂ ਕਰੀਏ। ਸਰੋਂ ਦੇ ਤੇਲ ਦੇ ਵਿੱਚ ਕਿਹੜੇ-ਕਿਹੜੇ ਤੱਤ ਹੁੰਦੇ ਨੇ ਅਤੇ ਪਸ਼ੂਆਂ ਦੇ ਲਈ ਇਹ ਕਿਸ ਤਰ੍ਹਾਂ ਕੰਮ ਕਰਦੇ ਨੇ। ਸਰੋਂ ਦਾ ਤੇਲ ਹੈ ਜਿਹੜਾ ਮੁੱਖ ਤੌਰ ਤੇ ਫੈਟੀ ਐਸਿਡ ਦੇ ਨਾਲ ਭਰਪੂਰ ਹੁੰਦਾ। ਇਹ ਜਿਹੜੇ ਫੈਟੀ ਐਸਿਡਸ ਨੇ ਪਸ਼ੂ ਦੇ ਸਰੀਰ ਦੇ ਵਿੱਚ ਵੱਖ-ਵੱਖ ਕਿਰਿਆਵਾਂ ਦੇ ਵਿੱਚ ਪਸ਼ੂ ਦੀ ਮਦਦ ਕਰਦੇ ਨੇ। ਸਰੋਂ ਦੇ ਤੇਲ ਵਿੱਚ ਤਕਰੀਬਨ ਚਾਰ ਤਰ੍ਹਾਂ ਦੇ ਫੈਟੀ ਐਸਿਡਸ ਹੁੰਦੇ ਨੇ। ਜਿਵੇਂ ਇਹਦੇ ਵਿੱਚ ਜਿਹੜਾ ਪਹਿਲਾ ਹੁੰਦਾ ਆਇਲਿਕ ਐਸਿਡ ਹੈ, ਜੋ ਪਸ਼ੂਆਂ ਦੇ ਸਰੀਰ ਨੂੰ ਤੁਰੰਤ ਐਨਰਜੀ ਦਿੰਦਾ, ਜੋ ਮੈਟਾਬੋਲਿਜ਼ਮ ਹੈ ਉਹਦੇ ਵਿੱਚ ਸੁਧਾਰ ਕਰਦਾ। ਇਸੇ ਕਰਕੇ ਆਪਾਂ ਕਹਿੰਦੇ ਆ ਕਿ ਜਿਹੜਾ ਪਸ਼ੂ ਸਰੋਂ ਦਾ ਤੇਲ ਹੈ ਪਸ਼ੂਆਂ ਨੂੰ ਦੇਣ ਨਾਲ ਜਲਦੀ ਅਸਰ ਕਰਦਾ। ਦੂਜੇ ਨੰਬਰ ਤੇ ਲੈਨੋਲਿਕ ਐਸਿਡ ਆ ਜਾਂਦਾ, ਜਿਹੜਾ ਓਮੇਗਾ ਛੇ ਫੈਟੀ ਐਸਿਡ ਹੁੰਦਾ, ਜਿਹੜਾ ਪਸ਼ੂ ਦੀ ਚਮੜੀ ਨੂੰ ਚਮਕਦਾਰ ਬਣਾਉਣ ਦੇ ਵਿੱਚ ਮਦਦ ਕਰਦਾ ਅਤੇ ਚਮੜੀ ਦੇ ਰੋਮਿਆਂ ਨੂੰ ਰੋਮਾਂ ਨੂੰ ਸੁਰੱਖਿਅਤ ਰੱਖਦਾ। ਇਸੇ ਕਰਕੇ ਪਸ਼ੂ ਦੀ ਜਿਹੜੀ ਚਮੜੀ ਆ ਖੁਰਦਰੀ ਨਹੀਂ ਹੁੰਦੀ, ਚਮਕਦਾਰ ਰਹਿੰਦੀ ਆ। ਤੀਜੇ ਨੰਬਰ ਦੇ ਉੱਤੇ ਜਿਹੜਾ ਆਉਂਦਾ ਅਲਫਾ ਲੈਨੋਲਿਕ ਐਸਿਡ ਆਉਂਦਾ, ਜਿਹੜਾ ਓਮੇਗਾ ਤਿੰਨ ਫੈਟੀ ਐਸਿਡ ਹੁੰਦਾ ਤੇ ਸਰੀਰ ਦੀ ਜਿਹੜੀ ਰੋਗਾਂ ਦੇ ਲੜਨ ਦੇ ਪ੍ਰਤੀ ਸ਼ਕਤੀ ਵਧਾਉਂਦਾ, ਪਸ਼ੂ ਨੂੰ ਬਿਮਾਰੀਆਂ ਤੋਂ ਬਚਾਉਂਦਾ। ਕਈ ਵਾਰ ਪਸ਼ੂ ਦੇ ਕੋਈ ਗੁੱਝੀ ਸੱਟ ਲੱਗ ਜਾਵੇ ਤਾਂ ਇਹ ਅੰਦਰੂਨੀ ਜਿਹੜੀ ਸੋਜ ਹੈ ਉਹਨੂੰ ਘਟਾਉਣ ਦੇ ਵਿੱਚ ਮਦਦ ਕਰਦਾ। ਐਂਟੀ ਫੰਗਲ ਦੇ ਤੌਰ ਤੇ ਕਾਫੀ ਰੱਖਿਅਕ ਦਾ ਕੰਮ ਕਰਦਾ ਇਹ।
ਤੇ ਚੌਥਾ ਜਿਹੜਾ ਸਰ੍ਹੋਂ ਦੇ ਤੇਲ ਦੇ ਵਿੱਚ ਇੱਕ ਹੋਰ ਤੱਤ ਹੁੰਦਾ, ਇਰੋਸਿਕ ਐਸਿਡ ਹੁੰਦਾ, ਜੋ ਇਹ ਤੇਲ ਨੂੰ ਗਰਮ ਤਸੀਰ ਵਾਲਾ ਜਿਹੜਾ ਬਣਾਉਂਦਾ। ਇਸੇ ਕਰਕੇ ਸਰਦੀਆਂ ਦੇ ਵਿੱਚ ਖਾਸ ਤੌਰ ਤੇ ਵਰਤਿਆ ਜਾਂਦਾ। ਇਸ ਤੋਂ ਇਲਾਵਾ ਸਰ੍ਹੋਂ ਦੇ ਤੇਲ ਦੇ ਵਿੱਚ ਵਿਟਾਮਿਨ ਈ ਉਹ ਵੀ ਹੁੰਦਾ, ਜੋ ਇੱਕ ਤਾਕਤਵਰ ਐਂਟੀਆਕਸੀਡੈਂਟ ਹੈ ਤੇ ਚਮੜੀ ਨੂੰ ਰੁੱਖੀ ਹੋਣ ਤੋਂ ਬਚਾਉਂਦਾ, ਰੋਮਾਂ ਨੂੰ ਖੋਲ੍ਹ ਕੇ ਰੱਖਦਾ, ਚਮੜੀ ਚਮਕਦਾਰ ਬਣਾ ਲੈਂਦਾ ਤੇ ਪਸ਼ੂ ਦੀ ਓਵਰਆਲ ਜਿਹੜੀ ਹੈਲਥ ਹੈ ਉਹਨੂੰ ਉਹ ਕਾਫੀ ਸਾਰੀ ਸਪੋਰਟ ਕਰਦਾ ਵਿਟਾਮਿਨ ਈ। ਹੁਣ ਸਰਦੀਆਂ ਦੇ ਵਿੱਚ ਪਸ਼ੂਆਂ ਨੂੰ ਸਰ੍ਹੋਂ ਦੇ ਤੇਲ ਦੇਣ ਦੇ ਫਾਇਦੇ ਕੀ ਨੇ, ਇਹ ਆਪਾਂ ਦੇਖ, ਇਹ ਜਿਹੜੇ ਸਾਰੇ ਤੱਤ ਨੇ ਪਸ਼ੂਆਂ ਨੂੰ ਸਰਦੀਆਂ ਦੇ ਵਿੱਚ ਕਿਵੇਂ ਫਾਇਦੇਮੰਦ ਸਾਬਤ ਹੁੰਦੇ ਨੇ। ਸਰਦੀਆਂ ਦੇ ਮੌਸਮ ਦੇ ਵਿੱਚ ਪਸ਼ੂਆਂ ਨੂੰ ਆਪਣਾ ਜਿਹੜਾ ਸਰੀਰ ਗਰਮ ਰੱਖਣ ਦੇ ਲਈ ਵਧੇਰੇ ਐਨਰਜੀ ਦੀ ਲੋੜ ਆ, ਜ਼ਿਆਦਾ ਊਰਜਾ ਦੀ ਲੋੜ ਆ। ਜਦੋਂ ਠੰਡ ਵੱਧ ਜਾਂਦੀ ਆ, ਰਾਤਾਂ ਲੰਮੀਆਂ ਹੋ ਜਾਂਦੀਆਂ ਨੇ ਅਤੇ ਧੁੰਦ ਪੈਣ ਲੱਗ ਜਾਂਦੀ ਹੈ, ਤਾਂ ਪਸ਼ੂਆਂ ਦੀ ਜਿਹੜੀ ਮੇਨਟੇਨੈਂਸ ਰਿਕੁਆਇਰਮੈਂਟ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਇਸ ਸਮੇਂ ਪਸ਼ੂ ਨੂੰ ਜਿਹੜਾ ਸਰ੍ਹੋਂ ਦਾ ਤੇਲ ਹੈ ਅੰਦਰੋਂ ਗਰਮੀ ਦਿੰਦਾ, ਪਸ਼ੂ ਨੂੰ ਐਨਰਜੀ ਦਿੰਦਾ ਤੇ ਐਨਰਜੀ ਦੀ ਘਾਟ ਜਿਹੜੀ ਉਹਨੂੰ ਪੂਰੀ ਕਰਦਾ, ਪਸ਼ੂ ਨੂੰ ਚੁਸਤ ਦਰੁਸਤ ਰੱਖਦਾ। ਹੁਣ ਜਿਹੜੇ ਪਸ਼ੂ ਸਰਦੀਆਂ ਦੇ ਵਿੱਚ ਘੱਟ ਖਾਂਦੇ ਨੇ ਜਾਂ ਠੰਡ ਕਰਕੇ ਫੀਡ ਇਨਟੇਕ ਉਹਨਾਂ ਦੀ ਘੱਟ ਜਾਂਦੀ ਆ, ਉਹਨਾਂ ਦੇ ਲਈ ਸਰ੍ਹੋਂ ਦਾ ਤੇਲ ਵਧੀਆ ਇੱਕ ਸਹਾਇਕ ਐਨਰਜੀ ਦੇ ਰੂਪ ਦੇ ਵਿੱਚ ਸੋਰਸ ਬਣ ਜਾਂਦਾ, ਐਨਰਜੀ ਦਾ ਸੋਰਸ ਬਣ ਜਾਂਦਾ। ਇਹਦੇ ਨਾਲ ਨਾਲ ਇਹ ਚਮੜੀ ਦਾ ਜਿਹੜਾ ਰੁੱਖਾਪਣ ਹੁੰਦਾ, ਰੋਮਾ ਜਾਂ ਵਾਲ ਜੇ ਖੜ੍ਹੇ ਹੋ ਜਾਂਦੇ ਨੇ, ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਉਹ ਨਹੀਂ ਆਉਂਦੀਆਂ ਪਸ਼ੂਆਂ ਦੇ ਵਿੱਚ। ਸਰ੍ਹੋਂ ਦਾ ਤੇਲ ਖਵਾਉਣ ਦੇ ਨਾਲ ਪਸ਼ੂ ਖੁਰਾਕ ਦਾ ਕਾਫੀ ਸਾਰਾ ਹਿੱਸਾ ਐਨਰਜੀ ਦੇ ਤੌਰ ਤੇ ਸਰੀਰ ਦੇ ਲਈ ਵਰਤ ਲੈਂਦਾ। ਇਸ ਕਰਕੇ ਪਸ਼ੂ ਜਿਹੜਾ ਤੰਦਰੁਸਤ ਤੇ ਮੋਟੇ ਤਕੜੇ ਹੋ ਜਾਂਦੇ ਨੇ। ਜਦੋਂ ਕਾਫੀ ਸਾਰੀ ਐਨਰਜੀ ਸਰੀਰਕ ਜ਼ਰੂਰਤ ਪੂਰੀ ਹੋਣ ਤੋਂ ਬਾਅਦ ਪਸ਼ੂ ਦੇ ਕੋਲੇ ਬਚ ਜਾਂਦੀ ਹੈ, ਤਾਂ ਕੀ ਆ ਵੀ ਪਸ਼ੂ ਉਹ ਜਿਹੜੀ ਬਚੀ ਹੋਈ ਐਨਰਜੀ ਆ, ਪਸ਼ੂ ਉਹਦੇ ਕਰਕੇ ਦੁੱਧ 'ਚ ਵਾਧਾ ਹੋ ਜਾਂਦਾ ਤੇ ਫੈਟ ਦੇ ਰੂਪ ਦੇ ਵਿੱਚ ਵੀ ਪਸ਼ੂ ਜਿਹੜਾ ਉਹਦੀ ਫੈਟ ਵੱਧ ਜਾਂਦੀ ਹੈ, ਕਿਉਂਕਿ ਸਰ੍ਹੋਂ ਦੇ ਤੇਲ 'ਚ ਕਾਫੀ ਮਾਤਰਾ 'ਚ ਫੈਟ ਹੁੰਦੀ ਹੈ, ਜੋ ਪਸ਼ੂ ਦੀ ਸਰੀਰਕ ਜ਼ਰੂਰਤ ਪੂਰੀ ਹੋਣ ਤੋਂ ਬਾਅਦ ਦੁੱਧ ਦੇ ਰਾਹੀਂ ਬਾਹਰ ਆ ਜਾਂਦੀ ਹੈ। ਇਸੇ ਕਰਕੇ ਦੁੱਧ ਦੀ ਜਿਹੜੀ ਫੈਟ ਵੱਧ ਜਾਂਦੀ ਹੈ। ਹੁਣ ਜਦੋਂ ਪਸ਼ੂ ਨੂੰ ਸਰ੍ਹੋਂ ਦੇ ਤੇਲ ਖਵਾਉਣ ਦੇ ਇੰਨੇ ਸਾਰੇ ਫਾਇਦੇ ਨੇ, ਤਾਂ ਆਪਾਂ ਇਹ ਦੇਖਣਾ ਵੀ ਪਸ਼ੂ ਨੂੰ ਤੇਲ ਦੇਣਾ ਕਿੰਨੀ ਮਾਤਰਾ ਦੇ ਵਿੱਚ ਹੈ। ਸਰ੍ਹੋਂ ਦਾ ਤੇਲ ਕੋਈ ਇਹ ਕੋਈ ਦਵਾਈ ਤਾਂ ਹੈ ਨਹੀਂ ਗੀ, ਇਹ ਇੱਕ ਸਿਰਫ ਸਪਲੀਮੈਂਟ ਹੈ। ਇਸ ਲਈ ਜਿਹੜੀ ਇਹਦੀ ਮਾਤਰਾ ਇਹ ਵੀ ਪੂਰੀ ਆਪਾਂ ਸੰਭਾਲ ਕੇ ਦੇਣੀ ਹੈ। ਇਹ ਨਹੀਂ ਹੈਗਾ ਵੀ ਜਿੰਨਾ ਇਹਨੂੰ ਆਪਾਂ ਆਪਣੇ ਪਸ਼ੂਆਂ ਨੂੰ ਵੱਧ ਮਾਤਰਾ 'ਚ ਦੇਵਾਂਗੇ, ਜ਼ਿਆਦਾ ਦੇਵਾਂਗੇ, ਉਨਾ ਹੀ ਪਸ਼ੂ ਦਾ ਜਿਹੜਾ ਦੁੱਧ ਵਧੂਗਾ ਜਾਂ ਪਸ਼ੂ ਮੋਟਾ ਹੋ ਜਾਊਗਾ ਜਾਂ ਪਸ਼ੂ ਦੀ ਫੈਟ ਵੱਧ ਜੂਗੀ। ਇਹਦੀ ਵੀ ਇੱਕ ਸੀਮਿਤ ਮਾਤਰਾ ਹੁੰਦੀ ਆ, ਉਹਦੇ ਅਨੁਸਾਰ ਹੀ ਆਪਾਂ ਪਸ਼ੂ ਨੂੰ ਇਹ ਦੇ ਸਕਦੇ ਹਾਂ। ਇੱਕ ਜਿਹੜੀ ਕੋਈ ਵੱਡੀ ਮੱਝ ਹੈ ਜਾਂ ਗਾਂ ਹੈ, ਉਹਦੇ ਵਾਸਤੇ ਆਮ ਤੌਰ ਤੇ ਸੌ ਐਮ ਐਲ ਤੋਂ ਲੈ ਕੇ ਡੇਢ ਸੌ ਐਮ ਐਲ ਤੱਕ ਇੱਕ ਦਿਨ ਦੇ ਵਿੱਚ ਇਹ ਵਾਧੂ ਹੁੰਦਾ। ਇਸ ਤੋਂ ਵੱਧ ਮਾਤਰਾ ਦੇਣ ਨਾਲ ਕੀ ਹੋਊਗਾ, ਰਿਊਮਨ ਦੇ ਉੱਤੇ ਬੋਝ ਪੈਂਦਾ, ਪਸ਼ੂ ਦਾ ਜਿਹੜੀ ਪਾਚਨ ਸ਼ਕਤੀ ਖਰਾਬ ਹੋ ਜਾਂਦੀ ਹੈ, ਕਿਉਂਕਿ ਵੱਧ ਮਾਤਰਾ ਦੇ ਵਿੱਚ ਦਿੱਤਾ ਹੋਇਆ ਜਿਹੜਾ ਤੇਲ ਪਸ਼ੂ ਦੇ ਮਿਹਦੇ ਦੇ ਵਿੱਚ ਜਾ ਕੇ ਜਿਹੜੇ ਪੱਠਿਆਂ ਦੇ ਨਾਲ ਚਿਪਕ ਜਾਂਦਾ, ਤੇ ਇਸ ਕਰਕੇ ਪਸ਼ੂ ਇਹਨੂੰ ਫਿਰ ਹਾਜ਼ਮ ਨਹੀਂ ਕਰ ਪਾਉਂਦਾ ਤੇ ਉਹਦਾ ਹਾਜ਼ਮਾ ਖਰਾਬ ਹੋ ਜਾਂਦਾ। ਤਾਂ ਇਹਨੂੰ ਬਸ ਆਪਾਂ ਸੌ ਐਮ ਐਲ ਤੋਂ ਲੈ ਕੇ ਡੇਢ ਸੌ ਐਮ ਐਲ ਤੱਕ ਹੀ ਇਹ ਵਾਧੂ ਹੈ।
ਇਹਨੂੰ ਆਪਾਂ ਦੂਸਰਾ ਲਗਾਤਾਰ ਵੀ ਨਹੀਂ ਹੈਗਾ ਦਿੰਦੇ ਰਹਿਣਾ ਵੀ ਲਗਾਤਾਰ ਆਪਾਂ ਪਸ਼ੂ ਨੂੰ ਦਿੰਦੇ ਹੀ ਰਹੀਏ, ਬੰਦ ਹੀ ਨਹੀਂ ਕਰੀਏ। ਕੁਝ ਸਮੇਂ ਦੇ ਬਾਅਦ ਕੁਝ ਟਾਈਮ ਇਹਨੂੰ ਦੇ ਕੇ ਫਿਰ ਚਾਰ ਪੰਜ ਦਿਨ ਬੰਦ ਕਰ ਦਿਓ, ਦੁਬਾਰਾ ਫਿਰ ਸ਼ੁਰੂ ਕਰ ਦਿਓ। ਇਹਦੇ ਨਾਲ ਕੀ ਆ ਵੀ ਪਸ਼ੂ ਦਾ ਜਿਹੜਾ ਮਿਹਦਾ ਠੀਕ ਰਹਿੰਦਾ, ਪਸ਼ੂ ਠੀਕ ਤਰੀਕੇ ਦੇ ਨਾਲ ਉਹਨੂੰ ਇਨਟੇਕ ਕਰਦਾ ਅਤੇ ਸਹੀ ਤਰੀਕੇ ਦੇ ਨਾਲ ਪਸ਼ੂ ਦੇ ਹਾਜ਼ਮ ਆ ਜਾਂਦਾ। ਛੋਟੇ ਕੱਟੇ ਵੱਛੀਆਂ ਦੇ ਲਈ ਇਹ ਵੀਹ ਤੋਂ ਤੀਹ ਐਮ ਐਲ ਹੀ ਵਾਧੂ ਹੁੰਦਾ। ਲੱਸੀ ਦੇ ਵਿੱਚ ਮਿਲਾ ਕੇ ਇਹਨੂੰ ਆਪਾਂ ਛੋਟੇ ਕੱਟੂਆਂ ਪਸ਼ੂਆਂ ਨੂੰ ਦੇ ਸਕਦੇ ਹਾਂ। ਇਹਨਾਂ ਦੇ ਨਾਲ ਬੱਚਿਆਂ ਦੇ ਸਰੀਰ 'ਚ ਮਲੱਪ ਵਗੈਰਾ ਜਿਹੜੇ ਉਹ ਵੀ ਨਹੀਂ ਰਹਿੰਦੇ, ਮਲੱਪ ਵੀ ਠੀਕ ਹੋ ਜਾਂਦੇ ਨੇ। ਇੱਕ ਗੱਲ ਯਾਦ ਰੱਖੋ, ਪਸ਼ੂਆਂ ਨੂੰ ਕਦੇ ਵੀ ਸਿੱਧਾ ਡੇਢ ਸੌ ਐਮ ਐਲ ਵਾਲੇ ਨਾਲ ਹੀ ਨਾ ਸ਼ੁਰੂ ਕਰੋ। ਇਹ ਨਹੀਂ ਹੈਗਾ ਵੀ ਆਪਾਂ ਪਸ਼ੂ ਨੂੰ ਸ਼ੁਰੂ ਕਰਨ ਲੱਗੇ ਪਹਿਲੇ ਦਿਨ ਉਹਨੂੰ ਆਪਾਂ ਡੇਢ ਸੌ ਐਮ ਐਲ ਦੇ ਦਈਏ। ਪਹਿਲਾਂ ਪਹਿਲਾਂ ਪੰਜਾਹ ਐਮ ਐਲ, ਸੱਠ ਐਮ ਐਲ ਤੋਂ ਸ਼ੁਰੂ ਕਰੋ। ਚਾਰ ਪੰਜ ਦਿਨਾਂ ਦੇ ਬਾਅਦ ਹੌਲੀ ਹੌਲੀ ਉਹਦੀ ਮਾਤਰਾ ਆਪਾਂ ਵਧਾ ਸਕਦੇ ਹਾਂ, ਹੌਲੀ ਹੌਲੀ ਉਹਨੂੰ ਵਧਾਓ। ਹੁਣ ਸਰ੍ਹੋਂ ਦਾ ਤੇਲ ਪਸ਼ੂ ਨੂੰ ਖਵਾਉਣਾ ਕਿਵੇਂ ਆ? ਸਰ੍ਹੋਂ ਦਾ ਤੇਲ ਕਦੇ ਵੀ ਇਹ ਨਹੀਂ ਹੈਗਾ ਵੀ ਇਕੱਲੇ ਹੀ ਉਹਨੂੰ ਆਪਾਂ ਪਾਣੀ ਵਾਂਗ ਪਿਆ ਦਈਏ, ਨਾ ਹੀ ਇਹਨੂੰ ਆਪਾਂ ਸਿੱਧਾ ਉਹਦੇ ਮੂੰਹ ਦੇ ਵਿੱਚ ਪਾ ਦੇਣਾ ਵੀ ਨਾਲ ਨਾਲ ਉਹਦੇ ਅੰਦਰ ਸਿੱਟ ਦਈਏ। ਹਮੇਸ਼ਾ ਇਹਨੂੰ ਦਾਣੇ ਵਿੱਚ ਜਾਂ ਫੀਡ ਜਾਂ ਜਵਾਂ ਦਾ ਦਾਣਾ ਉਹਦੇ ਵਿੱਚ ਮਿਲਾ ਕੇ ਉਹਨੂੰ ਖਵਾਓ ਤਾਂ ਕਿ ਪਸ਼ੂ ਆਰਾਮ ਨਾਲ ਇਹਨੂੰ ਖਾ ਲਵੇ, ਡਾਈਜੈਸਟ ਆ ਜਿਹੜਾ ਉਹ ਸਹੀ ਤਰੀਕੇ ਦੇ ਨਾਲ ਹੋਵੇ। ਰਾਤ ਦੇ ਨਾਲੋਂ ਸ਼ਾਮ ਨੂੰ ਨਾ, ਸ਼ਾਮ ਦੇ ਨਾਲੋਂ ਸਵੇਰੇ ਵਾਲੀ ਜਿਹੜੀ ਫੀਡ ਹੈ ਉਹਦੇ ਵਿੱਚ ਜ਼ਿਆਦਾ ਠੀਕ ਰਹਿੰਦਾ, ਉਹਦੇ 'ਚ ਦੇਣਾ ਚਾਹੀਦਾ ਇਹਨੂੰ। ਇੱਕ ਗੱਲ ਯਾਦ ਰੱਖਣ ਵਾਲੀ ਵੀ ਪਸ਼ੂ ਨੂੰ ਤੇਲ ਦੇਣ ਤੋਂ ਬਾਅਦ ਕਦੇ ਵੀ ਇੱਕਦਮ ਪਾਣੀ ਨਹੀਂ ਪਿਆਉਣਾ ਚਾਹੀਦਾ। ਘੱਟ ਤੋਂ ਘੱਟ ਇੱਕ ਘੰਟੇ ਬਾਅਦ ਪਸ਼ੂ ਨੂੰ ਪਾਣੀ ਪੀਣ ਲਈ ਦੇਣਾ ਚਾਹੀਦਾ। ਇਹ ਨਹੀਂ ਹੈਗਾ ਵੀ ਆਪਾਂ ਪਸ਼ੂ ਨੂੰ ਜਿਹੜਾ ਤੇਲ ਖਵਾ ਕੇ ਉਸ ਤੋਂ ਬਾਅਦ ਜਦੀ ਪਾਣੀ ਤੇ ਲਾ ਦਈਏ, ਉਹਦੇ ਨਾਲ ਉਹਦੇ ਰਿਊਮਨ ਦੇ ਵਿੱਚ ਬਹੁਤ ਵੱਡਾ ਜਿਹੜਾ ਇਫੈਕਟ ਹੁੰਦਾ। ਤਾਂ ਇਸ ਕਰਕੇ ਇੱਕਦਮ ਉਹਨੂੰ ਪਾਣੀ ਨਹੀਂ ਦੇਣਾ। ਜੇਕਰ ਤੇਲ ਖਵਾਉਣ ਤੋਂ ਬਾਅਦ ਪਸ਼ੂ ਕਈ ਵਾਰੀ ਖਾਣਾ ਪੀਣਾ ਘੱਟ ਕਰ ਦਿੰਦਾ, ਆਪਾਂ ਮੰਨ ਲਓ ਵੱਧ ਖਵਾਤਾ, ਪਸ਼ੂ ਦਾਣੇ ਨਹੀਂ ਖਾਂਦਾ, ਪੱਠੇ ਨਹੀਂ ਖਾਂਦਾ, ਫੀਡ ਇਨਟੇਕ ਉਹਦੀ ਘੱਟ ਗਈ, ਤਾਂ ਤੁਰੰਤ ਇਹਦੀ ਮਾਤਰਾ ਜਾਂ ਤਾਂ ਇਹਨੂੰ ਘਟਾਓ ਜਾਂ ਕੁਝ ਦਿਨਾਂ ਦੇ ਲਈ ਬੰਦ ਕਰ ਦਿਓ। ਚਾਰ ਪੰਜ ਦਿਨ ਬਾਅਦ ਫੇਰ ਆਪਾਂ ਥੋੜ੍ਹੀ ਜਿਹੀ ਮਾਤਰਾ ਤੋਂ ਇਹਨੂੰ ਦੁਬਾਰੇ ਫੇਰ ਸ਼ੁਰੂ ਕਰ ਲਓ। ਤਾਂ ਵੀ ਦੋਸਤੋ, ਸਰ੍ਹੋਂ ਦਾ ਤੇਲ ਸਰਦੀਆਂ ਦੇ ਵਿੱਚ ਪਸ਼ੂਆਂ ਵਾਸਤੇ ਕਾਫੀ ਲਾਭਦਾਇਕ ਹੈ, ਪਰ ਉਸ ਸਥਿਤੀ ਦੇ ਵਿੱਚ ਜਦੋਂ ਇਹ ਸਹੀ ਮਾਤਰਾ ਦੇ ਵਿੱਚ ਸਹੀ ਤਰੀਕੇ ਦੇ ਨਾਲ ਅਤੇ ਸਹੀ ਖੁਰਾਕ ਦੇ ਨਾਲ ਦਿੱਤਾ ਜਾਵੇ, ਤਾਂ ਸਮਝਦਾਰੀ ਨਾਲ ਇਹਦੀ ਵਰਤੋਂ ਕੀਤੀ ਜਾਵੇ, ਤਾਂ ਪਸ਼ੂ ਦੀ ਸਿਹਤ, ਐਨਰਜੀ, ਦੁੱਧ ਵਧਾਉਣ ਦੇ ਵਿੱਚ ਮਦਦ ਕਰੂਗਾ, ਫੈਟ ਵਧਾਉਣ ਦੇ ਵਿੱਚ ਮਦਦਗਾਰ ਸਾਬਤ ਹੁੰਦਾ। ਪਸ਼ੂ ਜਿਹੜੇ ਤੁਹਾਡੇ ਮੋਟੇ ਤਕੜੇ ਹੋ ਜਾਣਗੇ, ਚਮੜੀ ਉਹਨਾਂ ਦੀ ਚਮਕਦਾਰ ਜਿਹੜੀ ਹੋਊਗੀ। ਤਾਂ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਦੂਸਰੇ ਦੋਸਤਾਂ ਦੇ ਨਾਲ ਵੀਡੀਓ ਜਿਹੜੀ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਕਿਸਾਨਾਂ ਦੇ ਤੱਕ ਪਹੁੰਚ ਜਾਵੇ। ਤੇ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਦੋਸਤੋ।